ਬੰਦੇ ਨੇ ਦਬਾਅ ਬਣਾ ਕੇ ਰੱਖਿਆ ਪੂਰਾ ਕਿ ਅਰੈਸਟ ਨਾ ਕਰੋ, ਜੋ ਹੁੰਦਾ ਉਹ ਹੋਣ ਦਿਓ। ਉਹ ਤੋਂ ਬਾਅਦ ਚ ਇਹਨੂੰ ਡਰਾਣਾ ਧਮਕਾਉਣਾ ਸ਼ੁਰੂ ਕਰਦੇ ਨੇ। ਬੰਦਾ ਅੱਜ ਪਹਿਲਾਂ ਵੀ ਦੱਸ ਚੁੱਕੀ ਕਿ ਘਰ ਵੇਚ ਕੇ ਅੰਮ੍ਰਿਤਸਰ ਰਹਿ ਰਿਹਾ ਤੇ ਫੋਨ ਬੰਦ ਕਰਕੇ ਇਹਦਾ ਇਹ ਇੰਨਾ ਕੁ ਡਰਾ ਰੱਖਿਆ ਬੰਦਾ ਕਿ ਮੀਡੀਆ ਸਾਹਮਣੇ ਆਊਗਾ, ਤੇਰਾ ਇਲਜ਼ਾਮ ਬੁਰਾ ਤੇ ਤੇਰੀ ਕੁੜੀ ਨਾਲ ਤਾਂ ਮਾਰ ਦਿੱਤਾ ਗਿਆ, ਤੈਨੂੰ ਵੀ ਮਾਰ ਦਿੱਤਾ ਜਾਊਗਾ। ਇੱਕ ਸਾਲ ਹੋ ਗਿਆ ਪੀਓ ਨੂੰ ਜੀ। ਪਰਚਾ ਦੋ ਹਜ਼ਾਰ ਤੇਈ ਦਾ ਪਰਚਾ ਪੰਜਵੇਂ ਮਹੀਨੇ ਦਾ ਜੀ, ਸੱਤਵੇਂ ਮਹੀਨੇ ਸੌਰੀ।
ਪਰਚਾ ਇਹ ਸੱਤਵੇਂ ਮਹੀਨੇ ਦੇ। ਹਾਂਜੀ,
ਵੱਡੀ ਗੱਲ ਇਹ ਹੈ ਕਿ ਇਹ ਇੱਕ ਨਰਸਿੰਗ ਦਾ ਕੋਰਸ ਕਰਦਾ ਸੀਗਾ ਇਹ ਬੰਦਾ। ਇਹ ਪੁਲਿਸ ਦੀ ਵਰਦੀ 'ਚ ਫੋਟੋ ਧਰਾ ਕੇ ਇਹਨਾਂ ਨੂੰ ਉੱਤੋਂ ਭੇਜਦਾ ਪਿਆ, ਤੁਸੀਂ ਸਾਡਾ ਕਹਿੰਦਾ ਕੁਝ ਨਹੀਂ ਵਿਗਾੜ ਸਕਦੇ। ਜਿਹੜਾ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਂ ਰਵਿੰਦਰ ਕੁਮਾਰ ਬਰਿਆਲੀ ਚੌਂਕੀ ਐਸਆਈ, ਜਤਿੰਦਰ ਕੁਮਾਰ ਐਸਐਚਓ ਦੀਨਾਨਗਰ, ਮਤਲਬ ਦੀਨਾਨਗਰ ਥਾਣੇ ਦਾ ਹੀ ਮੁਕੱਦਮਾ ਹੈ। परिवार बहुत खुश है, खुश है और जो दूसरी बहन है वो भी खुश।
ਬਾਈ ਨਹੀਂ ਕਰ ਰਹੇ ਜੀ। ਉਹਨਾਂ ਦੇ ਬਕਾਇਦਾ ਮੈਂ ਉਹਨਾਂ ਕੋਲੋਂ ਰਿਸੀਵ ਕਰਾਈ ਆ ਕਾਪੀ ਜੀ, ਤੇ ਇੱਕ ਕਾਪੀ ਜੀ ਮੈਂ ਇੱਕ ਕਾਪੀ ਮੈਂ ਮਾਨਯੋਗ ਐਸਐਸਪੀ ਸਾਹਿਬ ਕੋਲੋਂ ਗਿਆ ਜੀ। ਦੋ ਵਾਰੀ ਮੇਰੇ ਪਿੰਡ ਦਾ ਸਰਪੰਚ ਸਾਹਿਬ ਤੇ ਨਾਲੇ ਉਹ ਵਕੀਲ ਸਾਹਿਬ ਨੇ, ਉਹ ਗਏ ਆ ਜੀ ਮੇਰੇ ਨਾਲ। ਐਸਐਸਪੀ ਵੀ ਸਾਡੀ ਕੋਈ ਨਹੀਂ ਸੁਣਦਾ ਪਿਆ ਜੀ। ਫਿਰ ਆਪਾਂ ਉਹਨਾਂ ਨੇ ਕਿਹਾ ਵੀ ਆਪਾਂ ਕਾਪੀ ਹੈ ਡਾਕ ਰਸਤੇ, ਫਿਰ ਇੱਕ ਕਾਪੀ ਮੈਂ ਐਸਐਸਪੀ ਸਾਹਿਬ ਨੂੰ ਭੇਜੀ ਹੈ ਜੀ ਕਿ ਇਹ ਜਿਹੜਾ ਬੰਦਾ ਇਸ ਟਾਈਮ ਫਲਾਣੀ ਜਗ੍ਹਾ ਤੇ ਹੈ ਜੀ ਤੇ ਇਹਨੂੰ ਅਰੈਸਟ ਕੀਤਾ ਜਾਵੇ, ਪਰ ਕੋਈ ਕਾਰਵਾਈ ਨਹੀਂ ਕਰਦੇ ਜੀ। ਤੇ ਇਹ ਉਹਦੇ ਪੀਓ ਦੇ ਆਰਡਰ ਆ ਜੀ ਜੱਜ ਸਾਹਿਬ ਵੱਲੋਂ ਵੀ ਉਹਨਾਂ ਨੂੰ ਪੀਓ ਕੀਤਾ ਗਿਆ ਦਾ, ਤੇ ਫਿਰ ਵੀ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ। ਤੇ ਜਿਹੜਾ ਹੁਣ ਐਸਐਚਓ ਸਾਹਿਬ ਮੌਜੂਦਾ ਨੇ, ਉਹ ਮੈਨੂੰ ਕਹਿੰਦੇ ਆ ਵੀ ਤੂੰ ਰਾਜੀਨਾਮਾ ਕਰ। ਦੋ ਦੋ ਤਿੰਨ ਤਿੰਨ ਘੰਟੇ ਜਦੋਂ ਮੈਂ ਜਾਂਦਾ ਵਾਂ ਉੱਥੇ ਬੁਲਾਉਂਦਾ, ਮੈਂ ਹੀ ਜਾਂਦਾ ਪੁੱਛਣਾ ਉਹਨਾਂ ਨੂੰ, ਤੇ ਮੈਨੂੰ ਦੋ ਦੋ ਤਿੰਨ ਤਿੰਨ ਘੰਟੇ ਹਰਾਸਮੈਂਟ ਕਰਦਾ, ਬਹਾਲ ਲੈਂਦਾ ਥਾਣੇ ਦੇ ਅੰਦਰ, ਤੇ ਬਾਅਦ ਚੋਂ ਮੈਨੂੰ ਕਹਿੰਦਾ ਹੁਣ ਤੂੰ ਜਾ, ਤੇਰਾ ਕੰਮ ਕੋਈ ਨਹੀਂ ਹੈ ਜੀ। ਤੇ ਇੱਕ ਹਾਂਜੀ ਇੱਕ ਇਹ ਜਿਹੜਾ ਜੀ ਇਹ ਵਰਦੀ ਪਾਈ ਦੀ ਆ ਜਿਹਨੇ ਜੀ, ਇਹ ਬੜਾ ਤੰਗ ਪਰੇਸ਼ਾਨ ਕਰਦੇ, ਉਹਦਾ ਭਤੀਜਾ ਵਾ ਜੀ। ਤੇ ਇੱਕ ਇਹਨਾਂ ਦਾ ਪਾਸਟਰ ਦਾ ਭਰਾ ਵਾ ਬਖਸ਼ੀਸ਼ ਚੰਦ, ਐਸਪੀਡੀ ਨਾਲ ਲੱਗਾ ਦਾ ਜੀ, ਤੇ ਐਸਪੀਡੀ ਕੋਲੋਂ ਮੈਨੂੰ ਦਬਕੇ ਮਰਵਾਏ ਆ ਜੀ ਇਹਨਾਂ ਨੇ, ਤੇ ਮੇਰੇ ਘਰ ਆਣ ਕੇ ਵੀ ਤੇ ਮੈਨੂੰ ਕਚਹਿਰੀ ਵਿੱਚ ਵੀ, ਤੇ ਬਾਅਦ ਚੋਂ ਉੱਥੇ ਆਪਣੇ ਦਫ਼ਤਰ ਲਿਆ ਕੇ ਗਏ ਆ ਜੀ, ਤੇ ਉੱਥੇ ਵੀ ਮੈਨੂੰ ਇਹ ਕਹਿੰਦੇ ਆ ਵੀ ਰਾਜੀਨਾਮਾ ਕਰ।
ਬਾਕੀ ਤੁਸੀਂ ਇਹ ਦੇਖ ਸਕਦੇ ਹੋ ਜਸ਼ਨ ਗਿੱਲ ਦੀ ਇਹ ਫੋਟੋ ਹੈ, ਜਿਹੜਾ ਕਿ ਇੱਕ ਬਲਾਤਕਾਰੀ ਹੈ ਜੀ।
ਵੀ ਉਹਨੂੰ ਤੇ ਜੱਜ
ਇੱਕ ਸਾਲ ਹੋ ਗਿਆ ਪੀਓ ਨੂੰ ਜੀ। ਪਰਚਾ ਦੋ ਹਜ਼ਾਰ ਤੇਈ ਦਾ ਪਰਚਾ ਪੰਜਵੇਂ ਮਹੀਨੇ ਦਾ ਜੀ, ਸੱਤਵੇਂ ਮਹੀਨੇ ਸੌਰੀ।
ਪਰਚਾ ਇਹ ਸੱਤਵੇਂ ਮਹੀਨੇ ਦਾ ਜੀ। ਹਾਂਜੀ,
ਜਿਹੜਾ ਕਿ ਇਹ ਆਪਣੀ ਬੇਟੀ ਨੂੰ ਏਅਰਪੋਰਟ ਤੇ ਛੱਡਣ ਜਾਂਦਾ ਜੰਮੂ, ਜਦ ਕਿ ਪੁਲਿਸ ਨੂੰ ਪਤਾ ਹੁੰਦਾ ਕਿ ਇਹ ਬੰਦਾ ਜਾ ਕਿੱਥੇ ਰਿਹਾ। ਰਾਤ ਨੂੰ ਇਹ ਘਰ ਆਉਂਦਾ, ਰਾਤ ਨੂੰ ਘਰ ਆ ਕੇ ਸਵੇਰ ਜਲਦੀ ਘਰ ਤੋਂ ਨਿਕਲ ਜਾਂਦਾ, ਨੇਰੇ ਨੇਰੇ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਨਿਕਲ ਜਾਂਦਾ ਉੱਥੋਂ। ਤੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਇਹ ਬੰਦਾ ਕਿੱਥੇ ਹੈ, ਕੀ ਕਰਦਾ, ਜਦ ਕਿ ਸੰਡੇ ਨੂੰ ਚਰਚ ਜੰਮੂ ਚਲਾਉਂਦਾ ਹੈ। ਮਤਲਬ ਕਿ ਮੀਡੀਆ ਸਾਹਮਣੇ ਨਹੀਂ ਆਉਂਦਾ, ਉੱਥੇ ਬਿਲਕੁਲ ਪਤਾ ਕਿ ਉਸ ਜਗ੍ਹਾ ਦਾ ਪਤਾ ਸਾਨੂੰ ਕਿ ਸਾਡੇ ਨਾਲ ਪੁਲਿਸ ਚੱਲੇ, ਅਸੀਂ ਉਹਨੂੰ ਅਰੈਸਟ ਕਰਾਵਾਂਗੇ, ਪਰ ਲੇਕਿਨ ਪੁਲਿਸ ਹੱਥ ਹੀ ਨਹੀਂ ਪਾਉਂਦੀ ਕਿ ਅਸੀਂ ਨਹੀਂ ਜਾਣਾ, ਜੋ ਤੁਸੀਂ ਕਰਨਾ ਕਰ ਲਓ। ਅੱਗੇ ਤੇ ਪੁਲਿਸ ਇਹ ਕਹਿ ਰਹੀ ਹੈ ਕਿ ਜੋ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ, ਪਰ ਐਦਾਂ ਦੇ ਬੰਦੇ ਬਾਹਰ ਘੁੰਮਦੇ ਨੇ, ਫਿਰ ਆਮ ਪਬਲਿਕ ਕਿੱਥੇ ਜਾਊਗੀ ਦੱਸੋ? ਦੇਖੋ ਜੀ, ਉਹਦਾ ਭਰਾ ਇੱਕ ਡੀਆਈਜੀ ਹੈ, ਇੱਕ ਸਰਪੰਚ, ਇੱਕ ਡੀਆਈਜੀ, ਪੂਰੀ ਸਿਫਾਰਸ਼ ਕਰਦੇ ਡੀਆਈਜੀ ਦੇ ਗਨਮੈਨ ਨੇ ਜਿਹੜੀ ਉਹਦੀ ਸਪੋਰਟ ਪੂਰੀ ਕਰਦੇ ਨੇ, ਪੁਲਿਸ ਦ- ਪੁਲਿਸ ਪ੍ਰਸ਼ਾਸਨ ਤੇ ਬੰਦੇ ਦੇ ਦਬਾਅ ਬਣਾ ਕੇ ਰੱਖਿਆ ਪੂਰਾ ਕਿ ਅਰੈਸਟ ਨਾ ਕਰੋ, ਜੋ ਹੁੰਦਾ ਉਹ ਹੋਣ ਦਿਓ।
ਉਹਦਾ ਭਰਾ ਤੇ ਇੱਕ ਸਰਪੰਚ ਇਹਨੇ ਗਨ ਗਨਮੈਨ ਜੀ ਦੀ।
ਉਹ ਤੋਂ ਬਾਅਦ ਚ ਇਹਨੂੰ ਡਰਾਣਾ ਧਮਕਾਣਾ ਸ਼ੁਰੂ ਕਰਦੇ ਨੇ। ਬੰਦਾ ਅੱਜ ਪਹਿਲਾਂ ਵੀ ਦੱਸ ਚੁੱਕੇ ਕਿ ਘਰ ਵੇਚ ਕੇ ਅੰਮ੍ਰਿਤਸਰ ਰਹਿ ਰਿਹਾ ਤੇ ਫੋਨ ਬੰਦ ਕਰਕੇ ਇਹਦਾ ਇਹ ਇੰਨਾ ਕੁ ਉਹਨੂੰ ਡਰਾ ਰੱਖਿਆ ਬੰਦਾ ਕਿ ਮੀਡੀਆ ਸਾਹਮਣੇ ਆਊਗਾ, ਤੇਰਾ ਇਲਜ਼ਾਮ ਬਰੋ ਤੇ ਤੇਰੀ ਕੁੜੀ ਨਾਲ ਤਾਂ ਮਾਰ ਦਿੱਤਾ ਗਿਆ, ਤੈਨੂੰ ਵੀ ਮਾਰ ਦਿੱਤਾ ਜਾਊਗਾ। ਤੇ ਪੁਲਿਸ ਦੀ ਇਹ ਦੇਖੋ ਕਿੱਡੀ ਵੱਡੀ ਗਲਤੀ ਹੈ ਕਿ ਇੱਕ ਐਕਸੀਡੈਂਟ 'ਚ ਕੇਸ ਬਣਾ ਦਿੱਤਾ ਗਿਆ ਤਿੰਨ ਸੌ ਚਾਰ ਏ ਦਾ।
ਕਿੱਦਾਂ ਹੋਈ ਸੀ ਮੌਤ ਕੁੜੀ ਦੀ, ਉਹ ਦੱਸੋ।
ਕੁੜੀ ਜਦੋਂ ਕਿ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਜੀ, ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹਦਾ ਅਬੋਰਸ਼ਨ ਕਰਾਉਂਦਾ ਜਸ਼ਨ ਗਿੱਲ ਘਰਦਿਆਂ ਤੋਂ ਚੋਰੀ, ਘਰਦਿਆਂ ਤੋਂ ਚੋਰੀ ਅਬੋਰਸ਼ਨ ਕਰਾਉਂਦਾ ਤੇ ਦੋ ਦਿਨ ਬਾਅਦ ਕੁੜੀ ਨੂੰ ਪੇਨ ਹੁੰਦਾ ਤੇ ਉਹ ਆਪਣੀ ਮਾਂ ਨੂੰ ਦੱਸਦੀ ਆ ਕੇ। ਉਹ ਤੋਂ ਬਾਅਦ ਉਹ ਕਹਿੰਦਾ ਮੈਂ ਪ੍ਰੇਅਰ ਕਰ ਦਿੰਦਾ। ਪ੍ਰੇਅਰ ਕਰਕੇ ਉਹਨੂੰ ਪੰਜ ਹਜ਼ਾਰ ਰੁਪਏ ਦਿੱਤਾ ਜਾਂਦਾ ਕਿ ਬਹੁਤ ਵੱਡੀ ਰਕਮ ਹੈ ਇਹਦੇ ਲਈ, ਕਿ ਪੰਜ ਹਜ਼ਾਰ ਰੁਪਇਆ ਦੇ ਕੇ ਇਹਨਾਂ ਨੂੰ, ਮਤਲਬ ਇੱਕ ਲਾਲਚ ਦੇ ਕੇ ਪੰਜ ਹਜ਼ਾਰ ਦਾ ਕਿ ਤੁਸੀਂ ਮੀਡੀਆ ਸਾਹਮਣੇ ਨਾ ਆਇਓ। ਉਹਦੀ ਦੋ ਦਿਨ ਬਾਅਦ ਪੇਨ ਹੋਣਾ ਸ਼ੁਰੂ ਹੁੰਦੇ, ਹਸਪੀਟਲ ਲੈ ਕੇ ਜਾਂਦੇ ਆ, ਉਹਦੀ ਉੱਥੇ ਡੈਥ ਹੋ ਜਾਂਦੀ ਹੈ। ਕੁੜੀ ਨੂੰ ਐਡਾ ਕੁ ਡਰਾ ਰੱਖਿਆ ਸੀ ਇਹ ਬੰਦੇ ਨੇ, ਉਹ ਸਹਿਮ ਕੇ ਡਰ ਕੇ ਉਹਦੀ ਮੌਤ ਹੋ ਜਾਂਦੀ ਹੈ। ਤੇ ਪੁਲਿਸ ਨੇ ਐਡਾ ਕੁ ਘਟੀਆ ਕੰਮ ਕੀਤਾ ਕਿ ਤਿੰਨ ਸੌ ਚਾਰ ਏ ਧਾਰਾ ਲਾ ਦਿੱਤੀ ਕਿ ਐਕਸੀਡੈਂਟ ਬਣਾ ਦਿੱਤਾ। ਤਿੰਨ ਸੌ ਛਿਹੱਤਰ, ਤਿੰਨ ਸੌ ਚਾਰ ਕਿਵੇਂ ਐਕਸੀਡੈਂਟ ਦੀ ਧਾਰਾ ਬਣਾ ਸਕਦੇ ਹੋ? ਅਸੀਂ ਹਾਈ ਕੋਰਟ ਜਾਵਾਂਗੇ ਕਿ ਜਿਹੜੇ ਪੁਲਿਸ ਨੇ ਤੁਹਾਡੇ ਨਾਲ ਲਿੱਤੇ, ਮੈਂ ਤੁਹਾਨੂੰ ਮੀਡੀਆ ਸਾਹਮਣੇ ਦਿਖਾਉਣਾ ਚਾਹੁੰਦਾ, ਦੁਬਾਰਾ ਫੇਰ ਨਾ ਬੋਲਾਂਗਾ, ਜਿਹੜੀ ਪੂਰੀ ਇਸ ਟਾਈਮ ਜਸ਼ਨ ਗਿੱਲ ਦੀ ਸਪੋਰਟ ਕਰਦੇ ਨੇ। ਉਤੋਂ ਇੱਕ ਹੋਰ ਫੋਟੋ ਸੀ ਭਾਈ ਦਿਓ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਡਾ- ਅਹ ਨਰਸ- ਨਰਸਿੰਗ ਦਾ ਕੋਰਸ ਕਰਦਾ ਸੀਗਾ ਇਹ ਬੰਦਾ। ਇਹ ਪੁਲਿਸ ਦੀ ਵਰਦੀ 'ਚ ਫੋਟੋ ਧਰਾ ਕੇ ਇਹਨਾਂ ਨੂੰ ਉੱਤੋਂ ਭੇਜਦਾ ਪਿਆ, ਤੁਸੀਂ ਸਾਡਾ ਕਹਿੰਦਾ ਕੁਝ ਨਹੀਂ ਵਿਗਾੜ ਸਕਦੇ। ਜਿਹੜਾ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਂ ਰਵਿੰਦਰ ਕੁਮਾਰ ਬਰਿਆਲੀ ਚੌਂਕੀ ਐਸਆਈ, ਜਤਿੰਦਰ ਕੁਮਾਰ ਐਸਐਚਓ ਦੀਨਾਨਗਰ, ਮਤਲਬ ਦੀਨਾਨਗਰ ਥਾਣੇ ਦਾ ਹੀ ਮੁਕੱਦਮਾ ਹੈ। ਤੇ ਡੈਨੀਪਾਲ ਗਿੱਲ ਸਰਪੰਚ ਪਾਸਟਰ ਦਾ ਭਰਾ, ਮਸੀ ਅਸੀਸ ਗਿੱਲ ਨਕਲੀ ਪੁਲਿਸ ਵਾਲਾ ਜਿਹੜਾ ਕਿ ਇਹ ਨਾ ਜੀ, ਇਹ ਇਹੀ ਹੈ ਜੀ ਅਸੀਸ ਗਿੱਲ। ਬਖਸ਼ੀਸ਼ ਚੰਦ ਐਸਪੀ ਡੀ ਗਨਮੈਨ ਉਹਦਾ ਜਿਹੜਾ ਤੰਗ ਪਰੇਸ਼ਾਨ ਕਰਦਾ ਇਹਨਾਂ ਨੂੰ ਜੀ। ਚਰਚ ਜਾਰਜ ਮਸੀਹ ਚਾਚੇ ਦਾ ਮੁੰਡਾ, ਐਸਪੀ ਸਰਪੰਚ ਦਾ ਮਾਮਾ, ਜੋ ਕਿ ਜੰਮੂ ਕਸ਼ਮੀਰ 'ਚ ਇਸ ਟਾਈਮ ਐਸਪੀ ਹੈ।
ਇਹ ਜਾਰਜ ਸਾਲਾ
ਅਮਰੀਤ ਰੰਧਾਵਾ ਐਸਐਚਓ ਜਿਹੜਾ ਇਸ ਟਾਈਮ ਹੁਣ ਇਸ ਟਾਈਮ ਉਸ ਥਾਣੇ 'ਚ ਹੈ, ਤੇ ਮਨੀ ਬੈਂਸ ਥਾਣੇ ਦਾ ਮੁਨਸ਼ੀ ਇਸ ਟਾਈਮ।
ਜਿਹੜਾ
ਮਤਲਬ ਇੱਥੇ ਐਡਾ ਕੁ ਦਬਾਅ ਪਰਾ- ਪਾ ਕੇ ਰੱਖਿਆ ਹੋਇਆ ਉਹ ਬੰਦਿਆਂ ਨੇ ਕਿ ਕਾਰਵਾਈ ਨਾ ਕਰ ਸਕਣ ਕੋਈ ਵੀ। ਐਦਾਂ ਦੇ ਬੰਦੇ ਇਸ ਟਾਈਮ ਜੰਮੂ ਸ਼ਰੇਆਮ ਬੰਦਾ ਘੁੰਮ ਰਿਹਾ, ਆਪਣੇ ਘਰਦਿਆਂ ਨੂੰ ਛੱਡਣ ਜਾ ਰਿਹਾ ਏਅਰਪੋਰਟ ਤੇ। ਤੁਹਾਨੂੰ ਵੀਡੀਓ ਵੀ ਮੈਂ ਦਿਖਾ ਦਿੰਦਾ ਉਹਨਾਂ ਦੀ। ਉਹ ਆਪਣੇ ਘਰਦਿਆਂ ਨੂੰ ਛੱਡਣ ਜਾਂਦਾ ਉਹ ਏਅਰਪੋਰਟ ਤੇ, ਪੁਲਿਸ ਕਹਿੰਦੀ ਸਾਨੂੰ ਕੋਈ ਨਾ ਘਰ-ਬਾਰ ਆਉਂਦਾ ਨਾ ਕੋਈ ਕਿਤੇ ਹੈ, ਸਾਨੂੰ ਦੱਸੋ। ਜਦ ਦੱਸਣ ਜਾਂਦੇ ਆ, ਉਹ ਬੰਦੇ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਇਹ ਇਹਦੀ ਵੀਡੀਓ ਜੀ। ਵੀਡੀਓ
एक तो लड़की की उम्र क्राइम डिक्लेरेशन
ਲੜਕੀ ਦੀ ਇੱਕੀ ਸਾਲ ਸੀ,
ਬਾਈ ਸਾਲ ਉਮਰ।
ਏਜ ਬਾਈ ਸਾਲ ਸੀਗੀ ਜੀ ਉਹਦੀ ਜੀ, ਕੁੜੀ ਦੀ ਏਜ ਬਾਈ ਸਾਲ ਸੀ। ਕੁੜੀ ਦੀ ਫੋਟੋ ਦਿਖਾ ਸਕਦਾ ਮੀਡੀਆ ਸਾਹਮਣੇ ਜਿਹੜੀ ਕੁੜੀ ਦਾ ਹੋਇਆ ਸੀਗਾ? ਠੀਕ ਹੈ ਰਨ।
ਆਖਰੀ ਵਾਰ ਸਟੇਟਮੈਂਟ ਦੇ ਕੇ ਗਈ ਸੀ।
पर ये आप ये पूछना चाहेंगे कि रिलेशनशिप कंसेंशुअल था या आप कैसे कह सकते हैं कि ये जबरदस्ती?
ਨਹੀਂ, ਸੀ ਜ਼ਬਰਦਸਤੀ ਸੀਗਾ ਜੀ ਇਹ। ਇੱਕੋ ਕੁੜੀ ਜਦ ਘਰਦਿਆਂ ਨੂੰ ਦੱਸਣਾ ਚਾਹੇ, ਉਹ ਤੋਂ ਬਾਅਦ ਉਹਦਾ ਅਬੋਰਸ਼ਨ ਕਰਾ ਕੇ ਉਹਨੂੰ ਨਾਲ ਦੀ ਨਾਲ ਉਹਦਾ ਕਰਕੇ ਉਹਨੂੰ ਮਾਰ ਦਿੱਤਾ ਜਾਂਦਾ। ਉੱਤੋਂ ਡਾਕਟਰਾਂ ਨੇ ਵੀ ਜਿਹੜੀ ਉਹਦੇ ਪੈਸੇ ਦੇ ਕੇ ਰਿਪੋਰਟ ਵੀ ਪੋਸਟਮਾਰਟਮ ਦੀ, ਭਾਜੀ ਕੀ ਲਿਖਿਆ ਸੀਗਾ ਉਹ ਚ, ਰਿਪੋਰਟ ਵੀ ਸਾਨੂੰ ਘੱਟੋ ਘੱਟ ਦੋ ਢਾਈ ਤਿੰਨ ਮਹੀਨੇ ਬਾਅਦ ਵਾ- ਦਿੱਤੀ ਸੀਗੀ ਰਿਪੋਰਟ ਵੀ। ਇਹਨਾਂ ਨੇ ਚੱਕਰ ਮਾਰਦੇ ਥੱਕ ਗਏ, ਅੱਜ ਦੇ ਰਹੇ ਰਿਪੋਰਟ, ਕੱਲ ਦੇ ਰਹੇ। ਪੋਸਟਮਾਰਟਮ ਦੌਰਾਨ ਦੇਖੋ ਤੁਸੀਂ ਐਕਸੀਡੈਂਟ ਕੇਸ ਬਣਾਇਆ ਗਿਆ, ਕਿੱਡੀ ਵੱਡੀ ਗੱਲ ਹੈ ਜੀ।
ਕਿੱਦਾਂ ਐਕਸੀਡੈਂਟ, ਕਿੱਦਾਂ ਕੀ ਮੌਤ ਹੋਈ, ਕਿਸ ਤਰ੍ਹਾਂ ਜਾ ਰਹੀ ਸੀ?
ਅਬੋਰਸ਼ਨ ਤੋਂ ਬਾਅਦ ਉਹਦੀ ਮੌਤ ਹੋਈ। ਐਕਸੀਡੈਂਟ ਤਾਂ ਬਣਾਇਆ ਗਿਆ ਨਾ ਪੁਲਿਸ ਪ੍ਰਸ਼ਾਸਨ ਵੱਲੋਂ।
ਐਕਸੀਡੈਂਟ ਕੀ ਲਗਾਇਆ, ਸਾਈਕਲ ਤੇ ਜਾ ਰਹੀ, ਸਕੂਟਰ ਜਾ ਰਹੀ, ਕਿੱਦਾਂ ਹੋਇਆ? ਤਿੰਨ ਸੌ ਚਾਰ ਦੇ ਰੂਹ ਐਕਸੀਡੈਂਟ।
ਕੁਛ ਲਿਖਿਆ ਚ ਭਾਜੀ ਉਹ 'ਚ?
ਨਹੀਂ, ਤਿੰਨ ਸੌ ਚਾਰ ਜਿਹੜੀ ਇਹ ਲਈ ਜੀ ਸਰ।
ਹਾਂ ਭਾਜੀ, ਉਹ ਚ ਕੁਝ ਨਹੀਂ ਦਿਖਾ, ਸਿਰਫ ਨਾਰਮਲੀ ਐਕਸੀਡੈਂਟ ਦਿਖਾਤਾ। ਐਫ ਆਈ ਤੁਹਾਨੂੰ ਸਾਰਿਆਂ ਨੂੰ ਕਾਪੀ ਦੇ ਦੂੰ, ਤੁਸੀਂ ਚੈੱਕ ਕਰ ਲਿਓ। ਤੁਹਾਨੂੰ ਮੀਡੀਆ 'ਚ ਮੈਂ ਗਰੁੱਪ 'ਚ ਪਾ ਦਾਂਗਾ, ਤੁਸੀਂ ਚੈੱਕ ਕਰ ਸਕਦੇ ਹੋ।
ਤੁਸੀਂ ਕਹਿੰਦੇ ਵਾਸ਼ਿੰਗ ਦੌਰਾਨ ਦੀ ਸਿਹਤ ਖਰਾਬ ਹੋਈ ਤੇ ਜਾਨ ਚਲੀ ਗਈ।
ਬਿਲਕੁਲ ਜੀ, ਬਿਲਕੁਲ।
ਕੁੜੀ ਨੇ ਮਰਨ ਤੋਂ ਪਹਿਲਾਂ ਕੋਈ ਸਟੇਟਮੈਂਟ ਦਿੱਤੀ ਸੀ, ਕੋਈ ਬਿਆਨ ਆਇਆ?
ਨਹੀਂ, ਉਹਦਾ ਕੋਈ ਬਿਆਨ ਨਹੀਂ।
ਕੁੜੀ ਨੇ ਆਪਣੀ ਸਿਰਫ ਮਾਂ ਨੂੰ ਦੱਸਿਆ ਸੀਗਾ, ਉਹਦੀ ਹਾਲਤ ਬਹੁਤ ਖਰਾਬ ਸੀਗੀ, ਬਹੁਤ ਜ਼ਿਆਦਾ ਬਲੀਡਿੰਗ ਹੋਣ ਲੱਗੀ ਸੀਗੀ ਬਹੁਤ ਜ਼ਿਆਦਾ।
ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ।
ਮਾਤਾ ਨੇ ਉਹਦੀ ਨੇ ਪੁੱਛਿਆ ਵੀ ਕੀ ਹੋਇਆ, ਉਹਨਾਂ ਨੇ ਦੱਸਿਆ, ਜਦੋਂ ਗੱਲਬਾਤ ਦੱਸੀ, ਕਹਿੰਦੀ ਮੈਨੂੰ ਪਾਪਾ ਤੋਂ ਡਰ ਲੱਗਦਾ ਵਿਚਾਰੇ ਕਿ ਮੈਂ ਪਾਪਾ ਦੇ ਸਾਹਮਣੇ ਕੀ, ਫਾਦਰ ਸਾਹਮਣੇ ਕੀ ਗੱਲ ਕਰਾਂਗੀ।
ਆਪ ਆਪਣੀ ਛੋਟੀ ਭੈਣ ਨੂੰ ਉਹਨੇ ਸਾਰਾ ਕੁਝ ਦੱਸਿਆ।
ਉਹਨੇ ਆਪਣੀ ਇੱਕ ਛੋਟੀ ਭੈਣ ਨੂੰ ਦੱਸਿਆ ਵੀ ਮੇਰੇ ਨਾਲ ਆਹ ਗੱਲਬਾਤ ਹੋਈ ਹੈ।
ਹਾਂ, ਉਹਨੂੰ ਦੱਸਿਆ।
ਜਿੱਥੋਂ ਤੱਕ ਅਸੀਂ ਫਿਰ ਦੁਬਾਰੇ ਇਹਨੂੰ ਹਸਪੀਟਲ ਲੈ ਕੇ ਗਏ, ਦੋ ਦਿਨ ਬਾਅਦ ਜਦੋਂ ਬਲੀਡਿੰਗ ਹੋਣ ਲੱਗ ਗਈ, ਪੇਨ ਹੋਣ ਲੱਗ ਗਿਆ, ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਿ ਇਹ ਪਾਸਟਰਾਂ ਦੇ ਨਾਂ ਤੇ ਇੱਕ ਜਸ਼ਨ ਗਿੱਲ ਇੱਕ ਕਲੰਕ ਹੈ ਤੇ ਇਸ ਟਾਈਮ ਇਹ ਡਰਦਾ ਫਿਰਦਾ ਜੰਮੂ ਚ, ਇਸ ਟਾਈਮ ਪੰਜਾਬ ਛੱਡ ਕੇ ਜੰਮੂ ਚ ਚਰਚ ਚਲਾਉਂਦਾ ਪਿਆ। ਪੁਲਿਸ ਨੂੰ ਪਤਾ ਹੈ, ਫਿਰ ਵੀ ਉਹਨੂੰ ਹੱਥ ਨਹੀਂ ਪਾ ਰਹੀ। ਦੱਸੋ ਕਿੱਦਾਂ ਦਾ ਪ੍ਰਸ਼ਾਸਨ ਹੈ ਗੁਰਦਾਸਪੁਰ ਦਾ? ਡੀਐਸਪੀ, ਐਸਐਚਓ, ਹੋਰ ਥਾਣੇ ਦੇ ਮੁਨਸ਼ੀ ਜਿਹੜੇ ਪੂਰੀ ਉਹਦੀ ਸਪੋਰਟ ਕਰਦੇ ਨੇ, ਯਾਨੀ ਪੈਸਾ ਲੈ ਕੇ ਸਪੋਰਟ ਕਰਦੇ ਨੇ, ਇਹੀ ਕਹਿ ਸਕਦੇ ਆ, ਤਾਂ ਹੋਰ ਤਾਂ ਕੋਈ ਕਹਿ ਨਹੀਂ ਸਕਦੇ ਸੀ।
मेडिकल मेडिकल नेग्लिजेंस उस कार्रवाई के बाद तो जो हॉस्पिटल है उसके ऊपर नेक्स्ट का केस।
ਹਾਂਜੀ, ਨਹੀਂ ਉਹ ਹੈਗਾ ਭਾਜੀ, ਨਕਲ ਦਾ ਕੇਸ ਹੈਗਾ ਉਹ ਚ, ਹਸਪੀਟਲ ਦਾ ਕੇਸ ਕੀਤਾ ਕੋਈ ਨਹੀਂ ਕੀਤਾ?
ਨਹੀਂ ਨਹੀਂ, ਆਪਾਂ ਜਿਹੜੀ ਗੁਰਦਾਸਪੁਰ ਤੋਂ ਆਪਾਂ ਕਰਾਇਆ ਸੀ ਨਾ, ਹੁਣ ਤੇ ਮੈਂ ਕੀਤਾ ਸੀ, ਤੇ ਉਹ ਜਿਹੜੇ ਪੁਲਿਸ ਵਾਲਿਆਂ ਨੇ ਜੀ, ਉਹਨੂੰ ਕਹਿੰਦੇ ਆ ਵੀ ਇਹਦੀ ਡਿਊਟੀ ਨਹੀਂ ਆ ਉਸ ਟਾਈਮ ਜੀ।
ਨਹੀਂ ਕੁਛ। ਹੂੰ
ਜਦ ਕਿ ਜਦੋਂ ਜੀ ਮੈਂ ਆਪਣੀ ਬੇਟੀ ਨੂੰ ਹਸਪੀਟਲ ਗੁਰਦਾਸਪੁਰ 'ਚ ਲੈ ਕੇ ਗਿਆ ਜੀ, ਉਸ ਟਾਈਮ ਰਾਤ ਹੋਰ ਡਾਕਟਰ ਦੀ ਡਿਊਟੀ ਸੀ ਜੀ, ਤੇ ਦਿਨੇ ਡਾਕਟਰ ਰਚਨਾ ਬਾਵਾ ਦੀ ਆਈ ਹੈ ਡਿਊਟੀ।
ਬੋਲੋ ਬੋਲੋ।
ਉਹਨੇ ਆਪਣੀ ਡਿਊਟੀ ਦੇ ਦੌਰਾਨ ਉਦੋਂ ਉੱਥੇ ਸਰਪੰਚ ਆਇਆ, ਉਹਦਾ ਭਰਾ ਪਾਸਟਰ ਦਾ, ਤੇ ਪਾਸਟਰ ਹੀ ਤੇ ਅਣਪਛਾਤਾ ਬੰਦਾ ਸੀ ਜੀ। ਉਹਨਾਂ ਨੇ ਆਣ ਕੇ ਡਾਕਟਰ ਨੂੰ ਕਹਿ ਕੇ ਤੇ ਛੁੱਟੀ ਕਰਾਤੀ, ਤੇ ਜਦ ਕਿ ਡਾਕਟਰ ਦੀ ਮੇਰੇ ਕੋਲੋਂ ਪਰਚੀਆਂ ਹੈਗੀਆਂ ਨੇ, ਸਲਿੱਪ ਹੈਗੀ ਹੈ ਜੀ, ਜਿਹਦੇ ਵਿੱਚ ਡਾਕਟਰ ਨੇ ਉਹ ਇਲਾਜ ਨਹੀਂ ਕੀਤਾ ਤੇ ਆਪਣਾ ਸਾਈਨ ਉਹਦੇ ਕੀਤੇ ਦੇ ਆ। ਤੇ ਹੁਣ ਜਦੋਂ ਮੈਂ ਪੁਲਿਸ ਨੂੰ ਦੱਸਣਾ ਜਾ ਕੇ, ਤੇ ਪੁਲਿਸ ਵਾਲੇ ਕਹਿੰਦੇ ਇਹਦੇ ਆਪਣੀ ਡਿਊਟੀ, ਇਹਨੇ ਆਪਣੀ ਡਿਊਟੀ ਵਿੱਚ ਦਾਖਲ ਹੀ ਐਡਮਿਟ ਨਹੀਂ ਕੀਤਾ ਬੇਟੀ ਤੁਹਾਡੀ ਨੂੰ ਜੀ। ਤੇ ਜਦੋਂ ਮੈਂ ਹੁਣ ਸਾਰੇ ਕੋਈ ਪ੍ਰੂਫ ਵੀ ਉਹਨਾਂ ਨੂੰ ਦਿੰਦਾ ਪੁਲਿਸ ਨੂੰ ਜੀ, ਹੁਣ ਮੈਂ ਅਦਾਲਤ ਵਿੱਚ ਵੀ ਲਾਏ ਦੇ ਆ ਜੀ ਵੀ ਇਹ ਦੇਖੋ ਜੀ, ਇਹ ਡਾਕਟਰ ਦੇ ਸਾਈਨ ਆ, ਉਹਨੇ ਉੱਥੋਂ ਮਤਲਬ ਛੁੱਟੀ ਕਰਾਤੀ ਜੀ।
ਮਤਲਬ ਦੇਖੋ, ਇਹ ਦਰਦ ਭਰੀ ਕਹਾਣੀ ਹੈ ਜੀ ਇਹਦੀ। ਅਸੀਂ ਹੁਣ ਜਿਹੜਾ ਕਿ ਪੁਲਿਸ ਵਾਲੇ ਡਰਾਉਂਦੇ, ਉਹਨਾਂ ਦੀ ਅਸੀਂ ਕੇਸ ਦੀ ਇਹਦੀ ਕੇਸ ਦੀ ਸੀਬੀਆਈ ਤੋਂ ਜਾਂਚ ਕਰਾਵਾਂਗੇ ਬਈ ਜਿਹੜਾ ਤੁਸੀਂ ਕੀਤਾ ਝੂਠਾ ਪਰਚਾ, ਇਹ ਜਿਹੜਾ ਅਹ, ਤਿੰਨ ਸੌ ਚਾਰ ਦਾ ਕੀਤਾ ਐਕਸੀਡੈਂਟ ਚ, ਉਹਦੀ ਅਸੀਂ ਛਾਣਬੀਣ ਕਰਾਵਾਂਗੇ ਤੇ ਸੀਬੀਆਈ ਤੱਕ ਜਾਵਾਂਗੇ। ਮੈਂ ਤੁਹਾਡੋਂ ਇਹੀ ਕਹਿਣਾ ਚਾਹੁੰਦਾ, ਜਿਹੜਾ ਪਾਸਟਰ ਹੈ, ਜਲਦ ਤੋਂ ਜਲਦ ਪੁਲਿਸ ਇਹਨੂੰ ਅਰੈਸਟ ਕਰੇ ਤੇ ਇਹਨੂੰ
ਤੇ ਕੁਲਵੰਤ ਕੌਰ ਦਾ ਨਾਮ ਵਿੱਚ ਪਾਉਣ ਜੀ।
ਤੇ ਕੁਲਵੰਤ ਕੌਰ ਦਾ ਨਾਮ ਵਿੱਚ ਪਾਉਣ। ਅਸੀਂ ਡੀਜੀਪੀ ਦਫ਼ਤਰ ਤੇ ਹਾਈ ਕੋਰਟ, ਸੀਬੀਆਈ ਨੂੰ ਆਪਾਂ ਕੇਸ ਦੀ ਜਾਂਚ ਕਰਾਵਾਂਗੇ।